ਸਰਦੀਆਂ ਦੇ ਵਿੱਚ ਮੂੰਗਫਲੀ ਦੀ ਗਿਰੀ ਅਤੇ ਤਿਲਾਂ ਦੀ ਗੱਚਕ ਤਿਆਰ ਕਰਕੇ ਖਾ ਲਈ, ਸਾਰੀ ਸਰਦੀ ਤੁਹਾਡੇ ਜੋੜਾਂ ਦੇ ਵਿੱਚ ਦਰਦ ਨਹੀਂ ਰਹੂਗਾ। ਜਿਹੜਾ ਤੁਹਾਡਾ ਇਮਿਊਨਿਟੀ ਸਿਸਟਮ ਹੈ ਨਾਲੇ ਅਪ ਰਹੂਗਾ, ਨਾਲੇ ਬਾਜ਼ਾਰ ਦੇ ਨਾਲੋਂ ਇਹ ਬਹੁਤ ਵਧੀਆ ਬਣਦੀ ਹੈ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਇੰਨੀ ਸਵਾਦ ਤੇ ਟੇਸਟੀ ਬਣਦੀ ਹੈ। ਇਹ ਤਿਆਰ ਕਿਵੇਂ ਕਰਨੀ ਹੈ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਤੁਸੀਂ ਕਰਨਾ ਹੈ ਕਿ ਜੀ 200 ਗ੍ਰਾਮ ਤੁਸੀਂ ਮੂੰਗਫਲੀ ਦੀ ਗਿਰੀ ਲੈਣੀ ਹੈ, ਇਹਨੂੰ ਕਿਸੇ ਕੜਾਹੀ ਦੇ ਵਿੱਚ ਪਾ ਕੇ ਜੀ ਤੁਸੀਂ 5-7 ਮਿੰਟ ਸਲੋ ਗੈਸ ਤੇ ਪਕਾ ਲਿਓ। ਜਦੋਂ ਇਹ ਚੰਗੇ ਤਰੀਕੇ ਦੇ ਨਾਲ ਪੱਕ ਗਈ ਜੀ, ਉਦੋਂ ਬਾਅਦ ਇਹਨੂੰ ਤੁਸੀਂ ਪਲੇਟ ਦੇ ਵਿੱਚ ਕੱਢ ਲਿਓ। ਕੱਢ ਕੇ ਇਹਨੂੰ ਤੁਸੀਂ ਠੰਡਾ ਕਰ ਲਿਓ। ਉਦੋਂ ਬਾਅਦ ਜੀ ਤੁਸੀਂ 3-4 ਚਮਚੇ ਪਾਣੀ ਦੇ ਲੈਣੇ ਨੇ, ਇਹਨੂੰ ਤੁਸੀਂ ਗਰਮ ਕਰ ਲਿਓ। ਉਦੋਂ ਬਾਅਦ ਇਹਦੇ ਵਿੱਚ ਤੁਸੀਂ ਜੀ 100 ਗ੍ਰਾਮ ਪਾਣੇ ਜੀ ਗੁੜ। ਗੁੜ ਨੂੰ ਤੁਸੀਂ ਚੰਗੇ ਤਰੀਕੇ ਨਾਲ ਮਿਕਸ ਕਰਕੇ ਜੀ ਪਕਾ ਲਿਓ। ਇਹਨੂੰ ਓਨਾ ਚਿਰ ਪਕਾਉਣਾ ਗਾ ਇਹ ਜਿੰਨਾ ਚਿਰ ਇਹਦੀ ਚਾਸਨੀ ਬਣ ਕੇ ਤਿਆਰ ਨਹੀਂ ਹੁੰਦੀ ਹੈਗੀ। ਵਿੱਚ ਵਿੱਚ ਦੀ ਆਪਾਂ ਇਹਨੂੰ ਚੈੱਕ ਕਰਾਂਗੇ। ਤੁਸੀਂ ਕਰਨਾ ਹੈਗਾ ਜੀ ਇੱਕ ਕੌਲੀ ਦੇ ਵਿੱਚ ਪਾਣੀ ਪਾ ਲਿਓ, ਉਦੋਂ ਬਾਅਦ ਗੁੜ ਥੋੜ੍ਹਾ ਜਿਹਾ ਇਹਦੇ ਵਿੱਚ ਪਾ ਕੇ ਦੇਖ ਲਿਓ। ਜੇ ਗੁੜ ਆਪਣਾ ਢਿੱਲਾ ਜੀ, ਇਹਦਾ ਮਤਲਬ ਆਪਣੀ ਜਿਹੜੀ ਚਾਸਨੀ ਆ ਉਹ ਚੰਗੇ ਤਰੀਕੇ ਨਾਲ ਬਣੀ ਨਹੀਂ ਹੈਗੀ। ਉਦੋਂ ਬਾਅਦ ਇਹਨੂੰ ਆਪਾਂ 5-7 ਮਿੰਟ ਹੋਰ ਪਕਾ ਲਾਂਗੇ। ਇਹ ਜਦੋਂ ਆਪਣਾ ਪੱਕ ਕੇ ਤਿਆਰ ਹੋ ਗਿਆ ਜੀ, ਉਸ ਤੋਂ ਬਾਅਦ ਇਹਨੂੰ ਆਪਾਂ ਦੁਬਾਰੇ ਚੈੱਕ ਕਰਾਂਗੇ। ਦੇਖ ਸਕਦੇ ਹੋ ਜਿਹੜੀ ਆਪਣੀ ਚਾਸਨੀ ਜੀ ਬਣ ਕੇ ਤਿਆਰ ਹੈ। ਉਦੋਂ ਬਾਅਦ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਜੀ ਮਿੱਠਾ ਸੋਡਾ, ਇਹਨੂੰ ਵੀ ਆਪਾਂ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਦਾਂਗੇ। ਜਿਹੜੀਆਂ ਆਪਾਂ ਨੇ ਮੂੰਗਫਲੀ ਦੀ ਗਿਰੀਆਂ ਜੀ ਭੁੰਨ ਕੇ ਤਿਆਰ ਕਰੀਆਂ ਤੀਆਂ, ਇਹ ਇਹਦੇ ਵਿੱਚ ਪਾ ਲਿਓ। ਇਹਨੂੰ ਤੁਸੀਂ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਲਿਓ। ਮਿਕਸ ਕਰਕੇ ਜੀ ਉਦੋਂ ਬਾਅਦ ਆਪਾਂ ਨੂੰ ਚਾਹੀਦੇ ਨੇ ਜੀ ਚਿੱਟੇ ਤਿਲ। ਚਿੱਟੇ ਤਿਲ ਵੀ ਤੁਸੀਂ ਕਿਸੇ ਕੜਾਹੀ ਦੇ ਵਿੱਚ ਪਾ ਕੇ 4-5 ਮਿੰਟ ਚੰਗੇ ਤਰੀਕੇ ਦੇ ਨਾਲ ਪਕਾ ਲਿਓ। ਜਦੋਂ ਇਹ ਚੰਗੇ ਤਰੀਕੇ ਦੇ ਨਾਲ ਪੱਕ ਗਏ ਜੀ, ਭਾਂਡੇ ਦੇ ਵਿੱਚ ਕੱਢ ਲਿਓ। ਇਹ ਵੀ ਆਪਾਂ ਤਿਲ ਇਹਦੇ ਵਿੱਚ ਪਾ ਲਾਂਗੇ, ਇਹਨਾਂ ਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ। ਉਦੋਂ ਬਾਅਦ ਆਪਾਂ ਨੇ ਜੀ ਚੋਕਰ ਬੋਰਡ ਲੈਣਾ, ਇਹਦੇ ਉੱਤੇ ਥੋੜ੍ਹਾ ਜਿਹਾ ਘਿਓ ਲਾ ਲਿਓ। ਉਦੋਂ ਬਾਅਦ ਜਿਹੜੀ ਆਪਾਂ ਨੇ ਇਹ ਜੀ ਚਾਸਨੀ ਤਿਆਰ ਕਰੀ ਹੈ, ਉਦੋਂ ਬਾਅਦ ਇਹਦੇ ਉੱਤੇ ਕੱਢ ਲਿਓ। ਉੱਤੇ ਕੱਢ ਕੇ ਜੀ ਉਦੋਂ ਬਾਅਦ ਉੱਪਰ ਪਾਵਾਂਗੇ ਆਪਾਂ ਥੋੜ੍ਹੇ ਜਿਹੇ ਤਿਲ ਜੀ। ਤਿਲ ਪਾ ਕੇ ਜੀ ਉਦੋਂ ਬਾਅਦ ਇਹ ਆਪਾਂ ਨਾਲ ਦੀ ਨਾਲ ਇਹਦੀ ਕਟਿੰਗ ਕਰਾਂਗੇ, ਕਿਉਂਕਿ ਇਹ ਜਿਹੜੀ ਕਟਿੰਗ ਹੈ ਜੀ ਉਦੋਂ ਬਾਅਦ ਨਹੀਂ ਹੋਣੀ ਹੈਗੀ, ਕਿਉਂਕਿ ਇਹ ਪੱਕ ਜਾਂਦੀ ਹੈ। ਲਓ ਜੀ, ਜਿਹੜੀ ਆਪਣੀ ਗੱਚਕ ਹੈ ਜੀ ਇਹ ਬਣ ਕੇ ਤਿਆਰ ਹੈ। ਸਾਰੀ ਸਰਦੀਆਂ ਜੀ ਇਹ ਤੁਸੀਂ ਖਾ ਸਕਦੇ ਹੋ, ਆਪਦੇ ਬੱਚਿਆਂ ਨੂੰ ਵੀ ਖਵਾ ਸਕਦੇ ਹੋ, ਆਪ ਵੀ ਖਾ ਸਕਦੇ ਹੋ। ਬਹੁਤ ਟੇਸਟੀ ਬਣਦੀ ਹੈ। ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਿਓ। ਜਿੰਨਾ ਵੀ ਤੁਹਾਡੇ ਜੋੜਾਂ ਦੇ ਵਿੱਚ ਦਰਦ ਹੈ ਉਹਨੂੰ ਵੀ ਚੱਕ ਦੂ, ਕਿਉਂਕਿ ਆਪਾਂ ਜਿਹੜੇ ਤਿਲ ਪਾਏ ਨੇ ਇਹਨਾਂ ਦੇ ਵਿੱਚ ਕੈਲਸ਼ੀਅਮ ਦੀ ਮਾਤਰਾ ਹੁੰਦੀ ਹੈ ਜਿਹੜੀ ਆਪਣੇ ਗੋਡਿਆਂ ਵਾਸਤੇ ਬਹੁਤ ਚੰਗੇ ਹੁੰਦੇ ਨੇ। ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਿਓ। ਵੀਡੀਓ ਚੰਗੀ ਲੱਗੀ ਤਾਂ ਜੀ ਸ਼ੇਅਰ ਜ਼ਰੂਰ ਕਰ ਦਿਓ।